ਹਰ ਕੋਈ ਕਹਿ ਜਾਂਦਾ, ਕਈ ਆਪਾਂ ਨੂੰ ਕਹਿੰਦੇ ਨੇ ਪੱਚੀ ਹਜ਼ਾਰ ਰੁਪਏ ਕਿੱਲੋ ਵਿਕਦਾ ਜੀ, ਉਸ ਹਿਸਾਬ ਨਾਲ ਤਾਂ ਬੂਟਾ ਹੀ ਪੰਜਾਹ ਲੱਖ ਦਾ ਬਣਦਾ ਗਾ ਜੀ। ਪਝੱਤਰ ਪਝੱਤਰ ਲੱਖ ਦੇ ਬੂਟੇ ਵਿਕੇ ਹੋਏ ਨੇਗੇ, ਪਰ ਉਹ ਐਂ ਗਾ ਵੀ ਸੱਠ ਸੱਠ ਸਾਲ ਦੇ ਸੀਗੇ।
ਸਤਿ ਸ਼੍ਰੀ ਅਕਾਲ, Jagatjit Group ਵਿੱਚ ਤੁਹਾਡਾ ਸਵਾਗਤ ਹੈ। ਇਸ ਸਮੇਂ ਬੈਠੇ ਹਾਂ ਅਸੀਂ ਪਿੰਡ ਭਾਦੜਾ, ਜ਼ਿਲ੍ਹਾ ਮਾਨਸਾ ਦੇ ਵਿੱਚ, ਸੰਗਰੂਰ ਅਤੇ ਮਾਨਸਾ ਦੀ ਹੱਦ ਦੇ ਵਸਿਆ ਪਿੰਡ, ਤੇ ਅਸੀਂ ਇਸ ਟਾਈਮ ਬੈਠੇ ਹਾਂ ਚੰਦਨ ਦੇ ਬਾਗ ਦੇ ਵਿੱਚ। ਜੀ ਹਾਂ, ਇੱਥੋਂ ਇੱਕ ਅਗਾਂਹਵਧੂ ਕਿਸਾਨ ਅਮਨਦੀਪ ਸਿੰਘ, ਜਿਨ੍ਹਾਂ ਨੇ ਇੱਕ ਏਕੜ ਦੇ ਵਿੱਚ ਚੰਦਨ ਦੀ ਖੇਤੀ ਕੀਤੀ ਹੋਈ ਹੈ, ਚੰਦਨ ਦਾ ਬਾਗ ਲਗਾਇਆ ਹੋਇਆ। ਤੇ ਆਓ ਅੱਜ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਚੰਦਨ ਦੇ ਬਾਰੇ। ਸੋ ਜਿਹੜੇ ਕਿਸਾਨ ਵੀਰ ਸਾਡੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਕਿਸਾਨ ਵੀਰਾਂ ਤੱਕ ਜਿਹੜੀ ਚੰਦਨ ਦੀ ਪੂਰੀ ਜਾਣਕਾਰੀ ਆ ਉਹ ਪਹੁੰਚ ਸਕੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰਾ ਗਿਆਨ ਆ ਜਿਹੜਾ ਅਧੂਰਾ ਪਿਆ। ਸਾਡੀ ਇੱਕ ਕੋਸ਼ਿਸ਼ ਆ ਕਿ ਅਸੀਂ ਸਹੀ ਤੇ ਪੂਰਾ ਗਿਆਨ ਜਿਹੜਾ ਬਾਈ ਅਮਨਦੀਪ ਸਿੰਘ ਤੋਂ ਲਈਏ, ਜਿਹੜੇ ਪਿਛਲੇ ਸਾਢੇ ਪੰਜ ਸਾਲ ਤੋਂ ਇਸ ਬਾਗ ਨਾਲ ਜੁੜੇ ਹੋਏ ਨੇ ਤੇ ਹੋਰ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਇਸ ਖੇਤੀ ਨਾਲ ਜੋੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ Jagatjit Group ਦੇ ਵਿੱਚ।
ਤੁਹਾਡਾ ਬਹੁਤ ਸਵਾਗਤ ਹੈ ਸਾਡੇ ਫਾਰਮ ਤੇ ਪੁੱਜਣ ਤੇ।
ਹੂੰ ਬਾਈ ਜੀ, ਜੇਕਰ ਗੱਲ ਕਰੀਏ ਸਟਾਰਟਿੰਗ ਤੋਂ, ਜਿਹੜਾ ਚੰਦਨ ਦੀ ਖੇਤੀ ਦਾ ਆਈਡੀਆ ਇਹ ਤੁਹਾਨੂੰ ਕਿਵੇਂ ਆਇਆ, ਕਿੱਥੋਂ ਤੁਸੀਂ ਸ਼ੁਰੂਆਤ ਕੀਤੀ ਤੇ ਕਿੰਨੀ ਕੁ ਸਰਚ ਕਰਕੇ ਫਿਰ ਤੁਸੀਂ ਇਸ ਫੀਲਡ ਦੇ ਵਿੱਚ ਉਤਰੇ?
ਸਟਾਰਟ ਕਰਨ ਦਾ ਤਾਂ ਇਹ ਹੈਗਾ ਵੀ ਜਦੋਂ ਮੈਂ ਆਪਦਾ ਕਾਲਜ ਟਾਈਮ ਪੜ੍ਹਦਾ ਸੀਗਾ, ਉਸ ਯਾਰਾਂ ਬੇਲੀਆਂ ਨਾਲ ਘੁੰਮਣ ਦਾ ਪਲਾਨ ਬਣਿਆ ਵੀ ਆਪਾਂ ਗੁਜਰਾਤ ਸਾਈਡ ਚੱਲਦੇ ਆਂਗੇ।
ਜੀ। ਹੂੰ
ਅਤੇ ਉਹ ਅਸੀਂ ਬਾਏ ਰੋਡ ਟ੍ਰਿਪ ਕੀਤਾ, ਉਹ ਸੋਲਾਂ ਸਤਾਰਾਂ ਦੀ ਗੱਲ ਹੋਣੀ। ਅਤੇ ਜਦੋਂ ਉੱਧਰ ਅਸੀਂ ਟਰੈਵਲ ਕਰ ਰਹੇ ਸੀ ਤਾਂ ਮੈਂ ਦੇਖਿਆ, ਬੂਟੇ ਦੇਖੇ ਉੱਥੇ ਵੀ ਇਹ ਦਰੱਖਤ ਕਿਸ ਚੀਜ਼ ਦੇ ਨੇਗੇ।
ਹੂੰ
ਅਤੇ ਉੱਥੇ ਖੜ੍ਹ ਕੇ ਪਤਾ ਕੀਤਾ ਤਾਂ ਉਹ ਕਹਿੰਦੀ ਵੀ ਇਹ ਚੰਦਨ ਹੈਗਾ। ਅਤੇ ਉਹਨਾਂ ਨਾਲ ਥੋੜ੍ਹੀ ਗੱਲਬਾਤ ਹੋਈ ਵੀ ਇੱਦਾਂ ਇੱਦਾਂ ਹੋਣਾ ਗਾ। ਅਤੇ ਜਦੋਂ ਉਹਨਾਂ ਨਾਲ ਗੱਲ ਹੋਈ, ਚੱਲ ਅੱਗੇ ਚਲੇ ਗਏ। ਅਤੇ ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਨੈੱਟ 'ਤੇ ਸਰਚ ਕੀਤਾ, ਉਦੋਂ ਇਹਦੀ ਬਹੁਤਾ ਕੋਈ ਉਹ ਨਹੀਂ ਸੀਗੀ ਨੈੱਟ ਦੇ ਉੱਪਰ ਜਾਣਕਾਰੀ।
ਜੀ। ਹੂੰ
ਅਤੇ ਆਪਾਂ ਨੂੰ ਉਸ ਤੋਂ ਪਤਾ ਲੱਗਿਆ ਵੀ ਨਿਤਿਨ ਪਟੇਲ ਨੇ ਇੱਕ ਆਲ ਇੰਡੀਆ ਵਿਕਾਸ ਐਸੋਸੀਏਸ਼ਨ ਚੰਦਨ ਚੰਦਨ ਦੇ ਪ੍ਰਧਾਨ ਗੁਜਰਾਤ ਸਾਈਡ।
ਹੂੰ
ਫਿਰ ਉਹਨਾਂ ਨਾਲ ਮੁਲਾਕਾਤ ਹੋਈ, ਉਹਨਾਂ ਤੋਂ ਪਤਾ ਕੀਤਾ ਵੀ ਇੱਦਾਂ ਇੱਦਾਂ ਹੁੰਦਾ ਗਾ।
ਜੀ।
ਫਿਰ ਮੈਂ ਮੈਸੂਰ ਕਰਨਾਟਕਾ ਸਾਈਡ ਗਿਆ, ਉੱਥੇ ਆਈਡਾਲੋਜਿਸਟ ਇੰਸਟੀਟਿਊਟ ਆ, ਉੱਥੇ ਘੁੰਮਣ ਦਾ ਮੌਕਾ ਮਿਲਿਆ।
ਹੂੰ
ਫਿਰ ਫਾਰਮਰਾਂ ਨਾਲ ਮਿਲਦੇ ਰਹੇ ਜਿਹੜੇ ਪੁਰਾਣੇ ਸੀਗੇ, ਅਤੇ ਜ਼ਿਆਦਾ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈਗੀ ਉਹ ਫਾਰਮਰਾਂ ਤੋਂ ਹੀ ਮਿਲੀ ਆ।
ਜੀ। ਹੂੰ
ਸਾਰੇ ਫਾਰਮਰਾਂ ਨੂੰ ਮਿਲਦਾ ਰਿਹਾ, ਕਿਹਨੂੰ ਕਿਹੜੀ ਸਮੱਸਿਆ ਆਈ, ਕਿਹੜਾ ਹੋਸਟ ਬੈਸਟ ਹੈਗਾ, ਕਿਹੜਾ ਉਹ ਆ, ਇੱਦਾਂ ਇਹਦੀ ਸ਼ੁਰੂਆਤ ਹੋਈ ਬਸ।
ਅੱਛਾ, ਤੇ ਫਿਰ ਤੁਸੀਂ ਜੇਕਰ ਆਪਾਂ ਬੂਟਿਆਂ ਦੀ ਗੱਲ ਕਰੀਏ ਜਾਂ ਬੀਜ ਦੀ ਗੱਲ ਕਰੀਏ, ਕਿੱਥੋਂ ਲਿਆ ਕੇ ਕਦੋਂ ਇਸ ਖੇਤ ਦੇ ਵਿੱਚ ਪਲਾਂਟ ਕੀਤਾ?
ਪਹਿਲੇ ਹੀ ਮੇਰੇ ਇਹੀ ਸੀਗਾ ਵੀ ਚੰਦਨ ਜਦੋਂ ਸਟਾਰਟ ਕਰਨਾ ਹੈਗਾ ਵੀ ਮੈਨੂੰ ਚੰਦਨ ਦੇ ਬੂਟੇ ਦੀ ਪਛਾਣ ਘੱਟ ਸੀਗੀ, ਵੀ ਨਰਸਰੀ ਤੋਂ ਲੈਣ ਦੀ ਬਜਾਏ ਆਪਣੇ ਇੱਧਰ ਬਹੁਤ ਘੱਟ ਸੀਗਾ, ਅਤੇ ਜੇ ਉੱਧਰੋਂ ਮੰਗਵਾਉਂਦੇ ਆ ਤਾਂ ਇਹ ਸੈਂਸਟਿਵ ਪਲਾਂਟ ਆ, ਥੋੜ੍ਹਾ ਜਿਹਾ ਰਸਤੇ ਵਿੱਚ ਖਰਾਬ ਬਹੁਤ ਹੁੰਦਾ ਗਾ।
ਹੂੰ ਜੀ। ਜੀ।
ਫਿਰ ਆਪਾਂ ਨੇ ਇਹ ਆਪ ਤਿਆਰ ਕਰਨਾ ਸਿੱਖਿਆ ਨਰਸਰੀ 'ਚ।
ਬੂਟਾ ਤਿਆਰ ਕਰਨਾ ਸਿੱਖਿਆ।
ਹਾਂ, ਫਿਰ ਉੱਥੋਂ ਬਹੁਤ ਸਾਰੇ ਪੁਰਾਣੇ ਬੂਟਿਆਂ ਦੇ ਬੀਜ ਲਿਆਂਦੇ, ਵੀਹ ਤੋਂ ਤੀਹ ਸਾਲ ਪੁਰਾਣੇ ਬੂਟਿਆਂ ਦੇ ਲਗਭਗ।
ਹੂੰ।
ਉਹ ਘਰੇ ਗਰੋ ਕੀਤੇ, ਪਿੰਡ 'ਚ ਨਰਸਰੀ ਹੈਗੀ, ਉੱਥੇ ਟਰਾਈ ਕੀਤਾ ਅਤੇ ਸਾਰਾ ਪਲਾਂਟ ਆਪ ਤਿਆਰ ਕਰਕੇ ਅਤੇ ਆਪਣੀ ਨਰਸਰੀ ਤਿਆਰ ਕਰਕੇ ਉਸ ਤੋਂ ਬਾਅਦ ਆਪਦੇ ਫੀਲਡ ਦੇ ਵਿੱਚ ਲਾਏ।
ਹੂੰ। ਕਿੰਨੇ ਟਾਈਮ 'ਚ, ਜੇਕਰ ਆਪਾਂ ਬੀਜ ਦੀ ਗੱਲ ਕਰੀਏ, ਕਿੰਨੇ ਟਾਈਮ ਤੋਂ ਤੁਸੀਂ ਨੇ ਬੀਜ ਤੋਂ ਜਿਹੜਾ ਪਲਾਂਟ ਗਰੋ ਕੀਤਾ ਤੇ ਫਿਰ ਕਿੰਨੇ ਟਾਈਮ ਦਾ ਪੌਦਾ ਜਿਹੜਾ ਉਹ ਮ, ਖੇਤ ਦੇ ਵਿੱਚ ਡਿਵੈਲਪ?
ਬੀਜ ਇੱਦਾਂ ਹੈਗਾ ਵੀ ਇੱਕ ਇੱਕ ਡੇਢ ਮਹੀਨੇ ਦੇ ਵਿੱਚ ਵਿੱਚ ਪੁੰਗਰਨਾ ਸ਼ੁਰੂ ਹੁੰਦਾ ਹੈਗਾ ਲਾਉਣ ਤੋਂ ਬਾਅਦ, ਅਤੇ ਉਸ ਤੋਂ ਬਾਅਦ ਇਹਦੀ ਟਰਾਂਸਪਲਾਂਟ ਹੁੰਦਾ, ਪਹਿਲਾਂ ਬੈੱਡ 'ਤੇ ਹੁੰਦਾ ਗਾ, ਫਿਰ ਪੋਲੀ ਬੈਗ 'ਚ ਜਾਂਦਾ ਗਾ।
ਜੀ। ਹੂੰ।
ਉਹ ਪ੍ਰੋਸੈਸ ਸਵਾ ਡੇਢ ਸਾਲ ਦਾ ਹੋ ਜਾਂਦਾ ਗਾ।
ਹੂੰ। ਓਕੇ।
ਹਾਂਜੀ, ਫਿਰ ਫੀਲਡ ਲਈ ਤਿਆਰ ਹੋ ਜਾਂਦਾ।
ਫਿਰ ਉਸ ਤੋਂ ਬਾਅਦ ਤੁਸੀਂ ਨੇ ਅ, ਖੇਤ ਤੇ ਇੱਕ ਅ, ਚੰਦਨ ਦੇ ਨਾਲ ਇੱਕ ਬੂਟਾ ਜਿਹੜਾ ਹੋਰ ਅ, ਕਹਿੰਦੇ ਆ ਕਿ ਲਗਾਉਣਾ ਜ਼ਰੂਰੀ ਹੁੰਦਾ, ਜਿਸ ਤੋਂ ਇਹ ਆਪਣੀ ਖੁਰਾਕ ਲੈਂਦਾ, ਉਸ ਬੂਟੇ ਦੀ ਕੀ ਸਹੀ ਅ, ਪਛਾਣ ਰਹਿੰਦੀ ਹੈ? ਜਿਵੇਂ ਤੁਸੀਂ ਇੱਥੇ ਲਗਾਇਆ ਹੋਇਆ ਹੈਗਾ, ਇਹ ਕਿਹੜਾ ਬੂਟਾ ਇਹਦੇ ਨਾਲ ਸਪੋਰਟਿਵ ਬੂਟਾ ਹੈਗਾ?
ਇਹ ਲਾਉਣ ਤੋਂ ਪਹਿਲਾਂ ਆਪਾਂ ਇਹ ਗੱਲ ਦੱਸ ਦਈਏ ਵੀ ਜਿਹੜਾ ਚੰਦਨ ਆ ਨਾ, ਇਹ ਪੈਰਾਸਾਈਟ ਪਲਾਂਟ ਹੈਗਾ।
ਜੀ।
ਇਹਨੂੰ ਮੰਨ ਲਓ ਵੀ ਚੱਲਣ ਲਈ ਇੱਕ ਹੋਸਟ ਪਲਾਂਟ ਚਾਹੀਦਾ ਜਿਹਤੋਂ ਇਹ ਆਪਣੀ ਖੁਰਾਕ ਲੈ ਸਕੇ, ਅਤੇ ਉਸ ਲਈ ਇਹਦੇ ਨਾਲ ਸਭ ਤੋਂ ਬੈਸਟ ਸਰੂ ਅਤੇ ਆਮਲਾ ਨੇ।
ਜੀ।
ਜਿੱਥੇ ਤੱਕ ਮੈਂ ਜਿੰਨੇ ਵੀ ਬਾਗ ਦੇਖੇ ਨੇਗੇ, ਸਾਰਾ ਦੇਖੇ ਨੇ ਵੀ ਦੋਨੋਂ ਹੀ ਬੈਸਟ ਨੇਗੇ।
ਸਰੂ ਤੇ ਆਮਲਾ। ਜੀ।
ਉਸ ਤੋਂ ਬਾਅਦ ਤਾਂ ਕਈ ਨਿੰਮ ਵੀ ਲਾ ਰਹੇ ਨੇਗੇ। ਨਿੰਮ ਦਾ ਇਹ ਹੈਗਾ ਵੀ ਉਹਦੀ ਛੰਗਾਈ ਬਹੁਤ ਹੋ ਜਾਂਦੀ ਹੈ, ਕਿਉਂਕਿ ਉਹ ਆਪ ਹੀ ਬਹੁਤ ਵੱਡਾ ਦਰਖਤ ਹੋ ਜਾਂਦਾ ਹੈਗਾ ਅਤੇ ਚੰਦਨ ਨੂੰ ਆਪਦੀ ਛਾਂ ਦੇ ਨੀਚੇ ਲਿਆਉਂਦਾ ਗਾ, ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈਗੀ।
ਹੂੰ। ਉਹਨੂੰ ਕਵਰ ਕਰ ਲੈਂਦਾ। ਠੀਕ ਹੈ ਜੀ।
ਵੀ ਸਰੂ ਅਤੇ ਆਮਲਾ ਹੀ ਸਭ ਤੋਂ ਬੈਸਟ ਹੋਸਟ ਪਲਾਂਟ ਨੇਗੇ।
chandan di kheti ਲਈ।
ਹਾਂਜੀ,
ਜੀ। ਤੇ ਇਹ ਹਰ ਇੱਕ ਪਲਾਂਟ ਦੇ ਨਾਲ ਇੱਕ ਪਲਾਂਟ ਦੂਸਰਾ ਜਿਹੜਾ ਉਹ ਜ਼ਰੂਰੀ ਹੁੰਦਾ ਲਾਉਣਾ?
ਹਾਂ, ਜਿੰਨੇ ਆਪਾਂ ਨੇ ਚੰਦਨ ਲੱਗਣਗੇ ਉਨੀ host ਇਕੁਅਲ ਰੇਸ਼ੋ।
Host plant host plant ਵੀ ਫਿਰ ਤੁਸੀਂ ਆਪ ਹੀ ਤਿਆਰ ਕੀਤਾ?
ਹਾਂਜੀ।
ਹੋਸਟ ਪਲਾਂਟ ਵੀ ਤੁਸੀਂ ਆਪਣੀ ਨਰਸਰੀ ਦੇ ਵਿੱਚ ਆਪ ਹੀ ਤਿਆਰ ਕੀਤਾ।
ਹਾਂਜੀ ਹਾਂਜੀ
ਦੋਨਾਂ ਨੂੰ ਬਰਾਬਰ ਹੀ ਇੱਕਦਮ ਹੀ ਖੇਤ ਦੇ ਵਿੱਚ ਅ, ਜਿਹੜਾ ਪਲਾਂਟੇਸ਼ਨ ਇਹਨਾਂ ਦੀ ਹੁੰਦੀ ਹੈਗੀ?
ਹਾਂ, ਇਹਦੇ ਵਿੱਚ ਇੱਕ ਗੱਲ ਰਹਿ ਗਈ ਸੀ ਆਪਣੀ ਹੋਸਟ ਪਲਾਂਟ ਲਈ। ਦੋ ਹੋਸਟ ਪਲਾਂਟ ਹੁੰਦੇ ਆ, ਪ੍ਰਾਇਮਰੀ ਅਤੇ ਸੈਕੰਡਰੀ ਪਰਮਾਨੈਂਟ।
ਹੂੰ, ਜੀ।
ਸਟਾਰਟਿੰਗ ਦੇ ਵਿੱਚ ਜਦੋਂ ਅਸੀਂ ਪਲਾਂਟ ਤਿਆਰ ਕਰਦੇ ਹਾਂ, ਕਿਉਂਕਿ ਉਦੋਂ ਵੀ ਇਹਨੂੰ ਖੁਰਾਕ ਚਾਹੀਦੀ ਹੈਗੀ, ਜਾਂ ਤਾਂ ਉਹਦੇ ਵਿੱਚ ਅਰਹਰ, ਮੂੰਗੀ ਜਾਂ ਫਿਰ ਲਾਲ ਮਹਿੰਦੀ ਉਹ ਲਾ ਦਿੰਦੇ ਹੈਗੇ, ਉਹ ਤੋਂ ਖੁਰਾਕ ਲੈਂਦਾ ਸਾਲ ਡੇਢ ਸਾਲ।
ਹੂੰ। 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 ਜੀ।
ਜਿਹੜਾ ਪਰਮਾਨੈਂਟ ਹੋਸਟ ਪਲਾਂਟ ਆ, ਉਹ ਨਾਲ ਹੀ ਲੱਗਣਾ ਗਾ ਜਦੋਂ ਚੰਦਨ ਲੱਗਣਾ ਗਾ।
ਜੀ।
ਜਿਸ ਦਿਨ ਚੰਦਨ ਲੱਗ ਗਿਆ, ਉਦੋਂ ਹੋਸਟ ਪਲਾਂਟ ਲੱਗੂ, ਕਿਉਂਕਿ ਜਦੋਂ ਇਹਨੇ ਵੱਡੇ ਬੂਟੇ ਤੋਂ ਖੁਰਾਕ ਲੈਣੀ, ਆਪ ਵੱਡਾ ਹੋਣਾ ਗਾ, ਨਾਲ ਦਾ ਹੋਸਟ ਪਲਾਂਟ ਵੀ ਉਨਾ ਹੀ ਤਾਕਤਵਰ ਹੋਣਾ ਚਾਹੀਦਾ ਗਾ ਵੀ ਉਹਨੂੰ ਖੁਰਾਕ ਦੇ ਸਕੇ।
ਜੀ।
ਇਸੇ ਕਰਕੇ ਉਹ ਦੋਨੋਂ ਇਕੱਠੇ ਲੱਗਦੇ ਨੇ, ਢਾਈ ਸਾਲ ਤੱਕ ਨਾਲ ਦਾ ਹੋਸਟ ਪਲਾਂਟ ਵਧੀਆ ਗਰੋਥ ਕਰਕੇ ਸਟੇਬਲ ਹੋ ਜਾਂਦਾ ਗਾ।
ਹੂੰ।
ਅ, ਕਿੰਨੇ ਟਾਈਮ ਦੀ ਇਹ ਜਿਹੜੀ ਖੇਤੀ ਹੈ ਚੰਦਨ ਦੀ, ਕਿੰਨਾ ਟਾਈਮ ਲੈ ਜਾਂਦਾ ਜੇ ਆਪਾਂ ਪੂਰਾ ਪ੍ਰੋਪਰ ਇਹਦਾ ਅ, ਪੇੜ ਵਿਕਣ ਤੱਕ ਕਿੰਨੇ ਟਾਈਮ ਦੀ ਖੇਤੀ ਹੈ?
ਜੇਕਰ ਆਪਾਂ ਪ੍ਰੋਪਰ ਇਹਨੂੰ ਪਾਣੀ ਸਹੀ ਤਰੀਕੇ ਨਾਲ ਲਾਉਣੇ ਹੈਗੇ ਵੀ ਕਦੋਂ ਲਾਉਣਾ ਅਤੇ ਕਦੋਂ ਬੰਦ ਕਰਨਾ ਗਾ, ਅਤੇ ਇਹਦਾ ਪੂਰਾ ਛਾਂਗ ਛੰਗਾਈ ਸਹੀ ਰੱਖਦੇ ਆਂਗੇ, ਫਿਰ ਇਹਦੀ ਇਨਕਮ ਆਪਾਂ ਨੂੰ ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਵਿੱਚ ਹੁੰਦੀ ਰਹੂਗੀ।
ਜੀ। ਹੂੰ ਹੂੰ ਜੀ।
ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਇਹ ਹੈ ਸਿਸਟਮ ਵੀ ਦਸ ਸਾਲਾਂ ਬਾਅਦ ਮੰਨ ਲਓ ਵੀ ਤੁਸੀਂ ਦੋ ਸੌ ਬੂਟਾ ਲਾਏਗਾ, ਉਹਦੇ ਵਿੱਚੋਂ ਤੁਹਾਨੂੰ ਪੰਦਰਾਂ ਤੋਂ ਵੀਹ ਬੂਟੇ ਤਿਆਰ ਮਿਲਣਗੇ ਹੀ ਮਿਲਣਗੇ।
ਹੂੰ ਠੀਕ ਹੈ, ਦਸ ਸਾਲਾਂ ਬਾਅਦ।
ਹਾਂ, ਫਿਰ ਉਹਦੇ ਵਿੱਚੋਂ ਦੋ ਸਾਲਾਂ ਬਾਅਦ ਫਿਰ ਪੱਚੀ ਤੀਹ ਬੂਟੇ ਕਟਾਈ ਹੋ ਜੂ, ਫਿਰ ਪੱਚੀ ਤੀਹ, ਫਿਰ ਪੰਦਰ੍ਹਵੇਂ ਸਾਲ ਤੁਸੀਂ ਸਾਰੇ ਕਟਾ ਸਕਦੇ ਹੋਗੇ।
ਓਕੇ।
ਨਹੀਂ ਫਿਰ ਤੁਸੀਂ ਪੰਦਰਾਂ ਸਾਲਾਂ ਬਾਅਦ ਸਾਰੇ ਵੀ ਕਟਾ ਸਕਦੇ ਹੋ।
ਇਕੱਠੇ ਵੀ ਕਟਾ ਸਕਦੇ।
ਹਾਂਜੀ,
ਜਿਹੜੀ ਇਹਦੀ ਦੇਖਭਾਲ ਹੈ, ਜਦੋਂ ਬੂਟਾ ਲੱਗ ਗਿਆ, ਗਰੋਥ ਹੋ ਗਿਆ, ਸਾਲ ਤੋਂ ਇੱਕ ਸਾਲ ਤੋਂ ਇਹਦੀ ਗਰੋਥ ਦੀ ਇਹਦੀ ਅ, ਸਾਂਭ ਸੰਭਾਲ ਕੀ ਰਹੂਗੀ ਇਸ ਦੀ, ਤੇ ਨਾਲ ਜਿਹੜਾ ਇਹਦਾ ਹੋਸਟ ਪਲਾਂਟ ਹੈ ਉਹਦੀ, ਤੇ ਇਸ ਖੇਤ ਤੋਂ ਆਪਾਂ ਕੋਈ ਹੋਰ ਵੀ ਕੰਮ ਲਿਆ ਜਾ ਸਕਦਾ? ਜੇਕਰ ਮੰਨ ਲਓ ਹੁਣ ਕਿਸੇ ਫਾਰਮਰ ਨੇ ਲਾਉਣਾ, ਅੱਜ ਇੱਕ ਏਕੜ ਦੇ ਵਿੱਚ ਚੰਦਨ ਲਗਾ ਰਹੇ ਹਾਂਗੇ ਆਪਾਂ, ਇਹਦੀ ਕਮਾਈ ਆਉਣੀ ਆ ਅਗਲੇ ਪੰਦਰਾਂ ਸਾਲਾਂ ਬਾਅਦ, ਬਾਰਾਂ ਸਾਲਾਂ ਬਾਅਦ, ਤੋਂ ਉਸ ਟਾਈਮ 'ਚ ਆਪਾਂ ਜਦੋਂ ਛੋਟਾ ਬੂਟਾ ਹੁੰਦਾ ਆਪਾਂ ਇਸ ਖੇਤ 'ਚੋਂ ਕੀ ਲੈ ਸਕਦੇ ਹਾਂ ਤੇ ਉਸ ਬੂਟੇ ਦੀ ਦੇਖਭਾਲ ਕਿੱਦਾਂ ਦੀ ਰਹੂਗੀ?
ਬਾਰਾਂ ਤੇਰਾਂ ਸਾਲਾਂ ਜੀ ਐਵਰੇਜ। ਚੰਦਨ ਦੀ ਦੇਖਭਾਲ ਇੱਦਾਂ ਦੀ ਹੈ ਜੀ, ਜਦੋਂ ਆਪਾਂ ਨੇ ਸਟਾਰਟਿੰਗ ਦੇ ਵਿੱਚ ਲਾਇਆ ਹੈਗਾ, ਠੀਕ ਹੈ, ਇਹਦੇ ਵਿੱਚ ਨਾ ਇਹ ਹੁੰਦਾ ਗਾ ਵੀ ਆਪਾਂ ਨੂੰ ਨਾ ਵੀ ਡਬਲ ਸਾਈਡ ਨਹੀਂ ਰੱਖਦਾ ਬੂਟਾ।
ਜੀ। ਹੂੰ
ਸਟਾਰਟਿੰਗ ਦੇ ਵਿੱਚ ਜੇ ਆਪਾਂ ਨੇ ਲਾਇਆ ਜਾਂ ਤਾਂ ਉਹ ਪਹਿਲੇ ਸੱਤ ਅੱਠ ਦਿਨਾਂ ਦੇ ਵਿੱਚ ਮਰ ਜੂਗਾ ਬੂਟਾ, ਜੇ ਨਹੀਂ ਮਰਿਆ ਫਿਰ ਉਹ ਚੱਲੂਗਾ ਹੀ ਚੱਲੂਗਾ।
ਜੀ। ਹੂੰ ਓਕੇ।
ਹਾਂ, ਜਿਹੜਾ ਬੂਟਾ ਮਰ ਰਿਹਾ ਹੈਗਾ ਉਹ ਆਪਾਂ ਨੂੰ ਚੇਂਜ ਕਰਨਾ ਹੀ ਪੈਣਾ ਗਾ।
ਹੂੰ ਮਤਲਬ ਅ, ਇਹ ਸਟਾਰਟਿੰਗ 'ਚ ਹੀ ਦੱਸ ਦੂ ਬੂਟਾ ਜੇਕਰ ਖਤਮ ਹੋ ਗਿਆ ਤਾਂ ਖਤਮ ਹੈ, ਨਹੀਂ ਜੇ ਇੱਕ ਵਾਰ ਚੱਲ ਪਿਆ ਤਾਂ ਉਹਨੇ ਖੇ- ਫਿਰ ਨਹੀਂ।
ਹਾਂ, ਨਹੀਂ ਨਹੀਂ ਮਰਦਾ ਨਹੀਂ ਹੈਗਾ।
ਜੀ।
ਆਪਣੀ ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਸਾਂਭ ਸੰਭਾਲ ਜ਼ਿਆਦਾ ਹੈਗੀ।
ਜੀ।
ਹੁਣ ਮੇਰੇ ਲਈ ਬਹੁਤ ਸਾਰੇ ਫਾਰਮਰ ਨੇ ਜਿਨ੍ਹਾਂ ਦੇ ਚੰਗੇ ਚੰਗੇ ਬਾਗ ਹੋ ਗਏ ਸੀਗੇ ਅਤੇ ਉਹਨਾਂ ਨੂੰ ਸ਼ੌਂਕ ਸੀ ਸਫਾਈ ਦਾ।
ਹੂੰ
ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਚੰਦਨ ਦੇ ਲਵੋਂ ਘਾਹ ਫੂਸ ਨਾ ਕੱਢਿਓ। ਐਡੇ ਐਡੇ ਬੂਟੇ ਹੋ ਗਏ, ਲੇਬਰ ਲਾਈ ਉਹਨਾਂ ਨੇ, ਥੋੜ੍ਹਾ ਗਿੱਲਾ ਸੀਗਾ, ਲਵੋਂ ਹੱਥਾਂ ਨਾਲ ਘਾਹ ਫੂਸ ਪੱਟਤਾ।
ਹੂੰ
ਉਹ ਉੱਥੇ ਚੰਦਨ ਦੀਆਂ ਰੂਟਸ ਡਿਸਟਰਬ ਹੋ ਗਈਆਂ, ਕੁਛ ਕੁ ਬੂਟੇ ਹੱਲ ਗਏ, ਉਹ ਲੇਬਰ ਨੇ ਉੱਥੇ ਹੀ ਦੱਬ ਕੇ ਬੂਟੇ ਖੜ੍ਹੇ ਕਰਤੇ।
ਹੂੰ
ਉਹਨਾਂ ਲਗਭਗ ਨੱਬੇ ਪਰਸੈਂਟ ਬਾਗ ਖਤਮ ਹੋ ਗਿਆ।
ਹੂੰ
ਵੀ ਜਿਹੜੀ ਇਹਦੀ ਮੰਨ ਲਓ ਵੀ ਦੇਖਭਾਲ ਦੀ ਸਮੱਸਿਆ ਹੈਗੀ ਜਾਂ ਵੀ ਕੋਈ ਬਿਮਾਰੀ ਦੀ, ਉਹ ਆਪਣੀ ਦੇਖਭਾਲ 'ਤੇ ਡਿਪੈਂਡ ਕਰਦੀ ਹੈਗੀ। ਪਹਿਲੀ ਗੱਲ ਤਾਂ ਇਹ ਹੈ ਵੀ ਚੰਦਨ ਦੇ ਦੋ ਤਿੰਨ ਫੁੱਟ ਦੇ ਘੇਰੇ ਦੇ ਵਿੱਚੋਂ ਕੱਖ ਆਪਾਂ ਨੇ ਕੱਢਣਾ ਹੀ ਨਹੀਂ ਹੈਗਾ।
ਇਹਨੂੰ ਛੇੜਨੀ ਨਹੀਂ ਹੈਗਾ ਬਿਲਕੁਲ ਹੀ।
ਹਾਂ, ਉੱਤੋਂ ਕੱਟ ਦਿਓ, ਜੜ੍ਹ 'ਚੋਂ ਨਾ ਵੱਢੋ।
ਓਕੇ।
ਹਾਂ, ਵੀ ਹੋਰ ਤੁਸੀਂ ਵਿੱਚ ਵਾਹ ਵਾਹੀ ਕਰ ਸਕਦੇ ਹੋ ਪਹਿਲੇ ਦੋ ਸਾਲ।
ਹੂੰ ਹੂੰ
ਦੂਸਰਾ ਇਹ ਹੈਗਾ, ਜਿਹੜੇ ਸਾਡੇ ਬੂਟੇ ਪੰਜ ਸੱਤ ਵਿੱਚ ਮਰੇ ਸੀ, ਉਹਦਾ ਕਾਰਨ ਇਹ ਸੀਗਾ ਵੀ ਜਿਹਦੀ ਕਈ ਵਾਰ ਭੱਜੇ ਜਾਂਦੇ ਅਵਾਰਾ ਪਸ਼ੂ ਲੰਘੇ, ਰੋਜ਼ ਲੰਘੇ, ਛੋਟੇ ਬੂਟੇ 'ਤੇ ਪੈਰ ਟਿਕ ਗਿਆ, ਉਹ ਸਮੱਸਿਆ ਆ ਜਾਂਦੀ ਹੈ, ਜਾਂ ਚੂਹੇ ਨੇ ਖੁੱਡ ਪੱਟ ਲਈ।
ਹੂੰ ਹੂੰ
ਪਰ ਇਹਨੂੰ ਬਿਮਾਰੀ ਦੀ ਸਮੱਸਿਆ ਨਹੀਂ ਹੈ ਕੋਈ।
ਕੋਈ ਬਿਮਾਰੀ ਨਹੀਂ ਹੈਗੀ।
ਹਾਂ,
ਬਾਹਰੀ ਅਟੈਕ ਨਾਲ ਬੂਟਾ ਖਰਾਬ ਹੋ ਸਕਦਾ, ਲੇਕਿਨ ਇੰਟਰਨਲ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ, ਅਤੇ ਬਾਕੀ ਇਹ ਵੀ ਵੱਡੇ ਹੋਏ ਨੂੰ ਕੋਈ ਬਿਮਾਰੀ, ਵੱਡੇ ਹੋਏ ਨੂੰ ਬਿਮਾਰੀ ਦੀ ਸਮੱਸਿਆ ਇਹ ਹੈਗੀ ਬਾਈ ਚਾਂਸ ਜਾਂ ਤਾਂ ਹਨੇਰੀ ਮੂਰੀ ਦਾ ਕੋਈ ਹੱਲ ਹੈ ਹੀ ਨਹੀਂ ਵੀ ਹਨੇਰੀ ਨੇ ਕੋਈ ਦਰੱਖਤ ਤੋੜਤਾ, ਠੀਕ ਆ, ਉਹ ਤਾਂ ਇੱਕ ਕੁਦਰਤੀ ਮਾਰ ਹੈਗੀ।
ਹੂੰ
ਦੂਸਰਾ ਇਹਨੂੰ ਇੱਕ ਲੱਗਦਾ ਸਟੈਮ ਬੋਰਰ, ਉਹ ਸੱਤ ਅੱਠ ਸਾਲਾਂ ਬਾਅਦ ਲੱਗਦਾ ਗਾ।
ਹੂੰ
ਉਹ ਵੀ ਕੋਈ ਕਿਸੇ ਦਰੱਖਤ ਨੂੰ ਲੱਗਦਾ ਜੇ ਥੱਲੇ ਮੰਨ ਲਓ ਵੀ ਸਫਾਈ ਬਹੁਤਾ ਘੱਟ ਹੋ ਗਈ, ਘਾਹ ਫੂਸ ਐਡਾ ਐਡਾ ਹੋਊਗਾ, ਫਿਰ ਉਹ ਬਿਮਾਰੀ ਦੀ ਸਮੱਸਿਆ ਜ਼ਿਆਦਾ ਹੁੰਦੀ ਹੈਗੀ।
ਹੂੰ ਜੀ।
ਉਹ ਇੱਦਾਂ ਦਾ ਹੁੰਦਾ ਵੀ ਦਰੱਖਤ ਦੇ ਵਿੱਚ ਕੀੜੀ ਵਾਂਗੂ ਸੁਰਾਖ ਕਰ ਲਾਉਂਦਾ ਗਾ, ਵਿੱਚੋਂ ਨਾ ਦਰੱਖਤ ਦਾ ਪੋਰਾ ਖਾਂਦਾ ਰਹਿੰਦਾ ਗਾ,
ਹੂੰ ਓਕੇ ਜੀ।
ਬਾਹਰ ਪਾਊਡਰ ਨਿਕਲਦਾ ਰਹਿੰਦਾ ਹੈਗਾ ਉਹ ਸੁਰਾਖ ਵਿੱਚ ਦੀ।
ਹੂੰ
ਅਤੇ ਉਹ ਜਦੋਂ ਇੰਨਾ ਖਾ ਲੈਂਦਾ ਗਾ, ਮਾੜੀ ਜਿਹੀ ਹਵਾ ਲੱਗੀ ਉੱਥੋਂ ਟੁੱਟ ਕੇ ਡਿੱਗ ਜਾਂਦਾ ਗਾ।
ਬੂਟਾ।
ਬਸ ਉਹ ਉਹਦੀ ਬਿਮਾਰੀ ਦਾ ਵੀ ਹੱਲ ਹੈਗਾ, ਕੋਈ ਵੱਡਾ ਨਹੀਂ ਹੈ ਵੀ ਉਹਦੇ ਵਿੱਚ ਜਿਹੜੀ ਵੀ ਉਸ ਟਾਈਪ ਦੀ ਵੀ ਦਵਾਈ ਆਉਂਦੀ ਹੈਗੀ, ਇੰਜੈਕਸ਼ਨ 'ਚ ਭਰੋ, ਟੀਕਾ ਭਰ ਕੇ ਉਹਦੇ ਵਿੱਚ ਨਾ ਇੱਦਾਂ ਪਾਣੀ ਰਲਾ ਕੇ ਉਹਦੇ ਵਿੱਚ ਭਰ ਦਿਓ ਖੁੱਡ ਨੂੰ, ਸੁਰਾਖ ਨੂੰ, ਫਿਰ ਉਹ 'ਤੇ ਉਹੀ ਗਿੱਲੀ ਕਰਕੇ ਮਿੱਟੀ ਲਾ ਦਿਓ, ਵਿੱਚ ਹੀ ਮਰ ਜੂਗਾ ਅਤੇ ਪਲਾਂਟ ਸਹੀ ਰਹੂਗਾ।
ਹੂੰ ਹੂੰ ਓਕੇ। ਤੇ ਇਹਦੇ ਵਿੱਚੋਂ ਆਪਾਂ ਪਹਿਲੇ ਪਹਿਲੇ ਦੋ ਸਾਲ ਜੇਕਰ ਗੱਲ ਕਰੀਏ, ਕੋਈ ਹੋਰ ਫਸਲ ਕਿਹੜੀ ਲੈ ਸਕਦੇ ਹਾਂ ਚੰਦਨ ਦੇ ਵਿੱਚੋਂ?
ਪਹਿਲੇ ਦੋ ਸਾਲ ਤਾਂ ਇਹੀ ਹੈਗਾ ਵੀ ਤੁਸੀਂ ਸ਼ੋਰਟ ਟਰਮ ਇਹੀ ਫਸਲ ਲੈ ਸਕਦੇ ਹੋਗੇ ਵੀ ਤੁਸੀਂ ਪਹਿਲੇ ਸਾਲ ਤੁਸੀਂ ਸਰ੍ਹੋਂ ਲੈ ਸਕਦੇ ਹੋ ਜੀ, ਠੀਕ ਹੈ ਜੀ।
ਹੂੰ
ਉਸ ਤੋਂ ਅਗਲੇ ਸਾਲ ਤੁਸੀਂ ਕੋਈ ਸਬਜ਼ੀ ਭਾਜੀ ਕਰ ਸਕਦੇ ਹੋਗੇ। ਪਰ ਮੇਨ ਤਾਂ ਇਹੀ ਹੈ ਵੀ ਤੁਸੀਂ ਜੇ ਇਨਕਮ ਦਾ ਸੋਰਸ ਕਰਨਾ, ਜਿੱਦਾਂ ਅਸੀਂ ਆਹ ਵਿੱਚ ਡਰੈਗਨ ਦੀ ਲਾਈਨ ਲਾਈ ਹੋਈ ਹੈਗੀ, ਇੱਦਾਂ ਤੁਸੀਂ ਡਰੈਗਨ ਲਾ ਸਕਦੇ ਹੋਗੇ, ਇਹ ਲਾਈਫ ਟਾਈਮ ਹੀ ਇਨਕਮ ਹੈਗੀ।
ਜੀ। ਹੂੰ ਡਰੈਗਨ ਦੀ।
ਹਾਂ, ਕਈ ਕਹਿੰਦੇ ਨੇ ਵੀ ਛਾਂ 'ਚ ਡਰੈਗਨ ਕਿੱਦਾਂ ਹੋਊਗਾ, ਕਿਉਂਕਿ ਜਿਹੜੀ ਇਹ ਵਰਾਇਟੀ ਹੈਗੀ ਇਹ ਪੈਂਤੀ ਪੈਂਤੀ ਸੈਂਤੀ ਡਿਗਰੀ ਤੱਕ ਬਹੁਤ ਸੋਹਣੀ ਚੱਲਦੀ ਹੈਗੀ ਅਤੇ ਇਹਦੇ ਵਿੱਚ ਟੈਂਪਰੇਚਰ ਅਪ ਹੀ ਨਹੀਂ ਹੁੰਦਾ ਹੈਗਾ।
ਹੂੰ ਹੂੰ ਹੂੰ
ਜਦੋਂ ਬਾਈ ਚਾਂਸ ਕਈ ਵਾਰ ਅਪ ਹੋ ਜਾਂਦਾ ਹੈਗਾ, ਫੀਲਸ ਲਾਈਕ ਆ ਜਾਂਦਾ ਪੰਤਾਲੀ ਸੰਤਾਲੀ ਡਿਗਰੀ, ਉਦੋਂ ਇਹਨੂੰ ਡਾਇਰੈਕਟ ਧੁੱਪ ਨਹੀਂ ਪੈਂਦੀ ਹੈਗੀ, ਵਿੱਚ ਛਾਂ ਰਹਿੰਦੀ ਹੈ ਦਰੱਖਤਾਂ ਦੀ ਅਤੇ ਇਹਨੂੰ ਕੁਛ ਨਹੀਂ ਹੁੰਦਾ ਹੈਗਾ।
ਜੀ। ਮਤਲਬ ਇੱਕ ਇਹ ਤੁਹਾਡਾ ਜਿਹੜਾ ਐਕਸਪੀਰੀਅੰਸ ਹੈ ਕਿ ਤੁਸੀਂ ਇਸ ਦੇ ਵਿੱਚ ਨਾਲ ਡਰੈਗਨ ਲਾ ਸਕਦੇ ਹੋ, ਜਿਹੜਾ ਕਿ ਤੁਹਾਨੂੰ ਐਨੂਅਲ ਜਿਹੜੀ ਇਨਕਮ ਦਿੰਦਾ ਰਹੂਗਾ ਉਹ ਨਾਲ ਨਾਲ
ਹਾਂ, ਇਹ ਤਾਂ ਅਸੀਂ ਥੋੜ੍ਹਾ ਲਾਇਆ ਹੈਗਾ, ਮੰਨ ਲਓ ਇਹਦੇ ਵਿੱਚ ਸਾਡਾ ਸੱਤ ਅੱਠ ਸੌ ਬੂਟਾ ਹੈਗਾ ਜਿਹੜਾ ਇੱਕ ਸਾਲ ਦੀ ਸਾਨੂੰ ਸੱਤਰ ਅੱਸੀ ਹਜ਼ਾਰ ਰੁਪਈਆ ਇਨਕਮ ਦਿੰਦਾ ਰਹਿੰਦਾ ਹੈਗਾ। ਹਾਂ, ਸੱਠ ਤੋਂ ਅੱਸੀ ਹਜ਼ਾਰ ਰੁਪਈਆ ਰੇਟ 'ਤੇ ਡਿਪੈਂਡ ਕਰਦਾ ਉਹ ਵੀ, ਉਹੀ ਆਪਾਂ ਨੂੰ ਕਿੱਲੇ ਦਾ ਠੇਕਾ ਜਾਂ ਕਮਾਈ ਖੇਤੀ ਕਰਨ ਦੀ ਆਉਂਦੀ ਰਹਿੰਦੀ ਹੈਗੀ।
ਡਰੈਗਨ ਦਾ ਨਾਲ। ਹੂੰ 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 ਮੰਨ ਲਓ ਜੇਕਰ ਆਪਾਂ ਕਿ ਕਿੱਲੇ ਦਾ ਠੇਕਾ ਲਾਈਏ ਸੱਤਰ ਅੱਸੀ ਹਜ਼ਾਰ ਰੁਪਈਆ, ਤਾਂ ਉਹਨਾਂ ਕੁ ਆਪਾਂ ਨੂੰ ਡਰੈਗਨ ਦੇਈ ਜਾਊਗਾ। ਚੰਦਨ ਆਪਣਾ ਫ੍ਰੀ ਦਾ ਜਿਹੜਾ ਆਪਣਾ ਬਚ ਰਿਹਾ, ਆਪਣੀ ਇਨਕਮ ਆਉਣ ਵਾਲੇ ਪੰਦਰਾਂ ਸਾਲਾਂ ਤੱਕ ਜਿਹੜਾ ਦੇਊਗਾ ਉਹ ਅਲੱਗ ਤੋਂ ਹੈ।
ਹਾਂ, ਇਸ ਤੋਂ ਜ਼ਿਆਦਾ ਵੀ ਦਊਗਾ ਜੇ ਆਪਾਂ ਸਾਰੇ ਦੇ ਵਿੱਚ ਲਾਉਣੇ ਹੈਗੇ।
ਹੂੰ
ਸਾਰੇ ਦੇ ਵਿੱਚ ਲਗਭਗ ਪੱਚੀ ਛੱਬੀ ਸੌ ਬੂਟਾ ਲੱਗ ਜੂ, ਆਪਣੀ ਦੋ ਢਾਈ ਲੱਖ ਤੱਕ ਇਨਕਮ ਜਾਊਗੀ ਹੀ ਜਾਊਗੀ।
ਇੱਕ ਕਿੱਲੇ ਦੀ ਚਲੋ ਮਿਨੀਮਮ ਲਾ ਲਈ ਆਪਾਂ, ਆਮ ਜਿਹੜੀ ਆਪਣੀ ਕਣਕ ਝੋਨੇ ਦੀ ਰਵਾਇਤੀ ਖੇਤੀ ਹੈਗੀ ਉਸ ਜਿੰਨੀ ਇਨਕਮ ਦਾ ਦੇਊਗੀ ਦੇਊਗਾ।
ਬਹੁਤ ਅੱਗੇ ਆ ਉਹਦੇ ਨਾਲ। ਬਾਕੀ ਕੋਈ ਪਾਣੀ ਦੀ ਉਹ ਨਹੀਂ ਹੈ ਜੀ, ਖਾਰੇ ਤੋਂ ਖਾਰਾ ਪਾਣੀ ਜੀ, ਮਾੜੀ ਤੋਂ ਮਾੜੀ ਮਿੱਟੀ ਚੱਲੂਗੀ, ਕੋਈ ਪ੍ਰੋਬਲਮ ਨਹੀਂ ਹੈ।
ਹੂੰ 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 ਚੰਦਨ ਵੀ ਉਹਦੇ ਵਿੱਚ ਆਰਾਮ ਨਾਲ ਹੋ ਜਾਊਗਾ।
ਹਾਂ, ਦੋਨੋਂ ਹੀ।
ਓਕੇ, ਤੇ ਜੇਕਰ ਆਪਾਂ ਫਿਰ ਚੰਦਨ ਦੀ ਗੱਲ ਕਰੀਏ, ਇਸ ਤੋਂ ਬਾਅਦ ਇਹਦੀ ਮਾਰਕੀਟਿੰਗ ਕਿੱਦਾਂ ਦੀ ਰਹੂਗੀ, ਕਿੰਨੀ ਇਨਕਮ ਦੇ ਸਕਦਾ ਇਹ ਤੇ ਇਹਦੀ ਜਿਹੜੀ ਕੀ ਕੀ ਚੀਜ਼ ਵਿਕਦੀ ਹੈ ਚੰਦਨ ਦੀ?
ਹੁਣ ਮੈਂ ਹਰ ਸਾਲ ਉੱਧਰ ਮੈਸੂਰ ਸਾਈਡ ਜਾਂਦਾ ਰਹਿਣਾ ਗਾ ਜੀ, ਉੱਥੇ ਬਹੁਤ ਸਾਰੀਆਂ ਫੈਕਟਰੀਆਂ ਵੀ ਲੱਗੀਆਂ ਹੋਈਆਂ ਨੇ, ਕਿਉਂਕਿ ਹਰ ਹਰ ਇੱਕ ਦਾ ਇਹੀ ਸਵਾਲ ਹੁੰਦਾ ਵੀ ਆਪਾਂ ਇਹਨੂੰ ਵੇਚਣਾ ਕਿੱਥੇ ਹੈਗਾ।
ਹੂੰ ਜੀ।
ਠੀਕ ਹੈ, ਹੁਣ ਮੈਸੂਰ ਸਾਈਡ ਆ, ਮੈਸੂਰ ਵਾਲਿਆਂ ਨਾਲ ਮੈਂ ਗੱਲ ਕਰਦਾ ਨਾ, ਉਹ ਕਹਿੰਦੇ ਨੇ ਵੀ ਚੰਦਨ ਦੇ ਤੇ ਤੂੰ, ਅਸੀਂ ਆਪੇ ਉਹ ਕਰ ਦਿਆਂਗੇ।
ਹੂੰ
ਹੁਣ ਮੈਂ ਉਹਨਾਂ ਨਾਲ ਕਿੱਦਾਂ ਗੱਲ ਕਰਾਂ, ਮੇਰੇ ਕੋਲ ਤਾਂ ਹੈ ਹੀ ਨਹੀਂ ਨਾ ਚੰਦਨ ਵੀ ਮੈਂ ਉਹਨਾਂ ਨੂੰ ਵੇਚ ਸਕਾਂ, ਵੇਚਣ ਯੋਗ।
ਹੂੰ ਜੀ। ਹੂੰ
ਤੇ ਉਹ ਕਹਿੰਦੇ ਵੀ ਜਿੱਦਣ ਹੋਇਆ ਤੇਰਾ ਚੰਦਨ ਅਸੀਂ ਲੈ ਲਾਂਗੇ।
ਜੀ।
ਚਲੋ ਕਈਆਂ ਨੂੰ ਇਹ ਹੁੰਦਾ ਵੀ ਮੈਂ ਜਾਂਦਾ ਰਹਿਣਾ ਵੀ ਪਤਾ ਮੈਨੂੰ ਵੀ ਕਿੱਦਾਂ ਹੋ ਜੂ, ਬਾਕੀ ਕਿੱਦਾਂ ਵੇਚਣਗੇ।
ਹੂੰ
ਇਹਦਾ ਨਾ ਚੰਦਨ ਦਾ ਇਹ ਆ, ਹਰ ਇੱਕ ਫਸਲ ਦਾ ਇੱਦਾਂ ਰਹਿੰਦਾ ਗਾ, ਜਿਹੜੀ ਸਾਈਡ 'ਤੇ ਜਿਹੜੀ ਫਸਲ ਹੋਊਗੀ ਜ਼ਿਆਦਾ, ਉੱਥੇ ਉਹ ਵਪਾਰੀ ਹੋਊਗੀ ਹੋਊਗਾ।
ਹੂੰ ਹੂੰ
ਹੁਣ ਅਬੋਹਰ ਸਾਈਡ ਦੇਖ ਲਓ, ਕਿੰਨੂ ਹੈਗਾ, ਉੱਥੇ ਵਪਾਰੀ ਆਮ ਹੀ ਨੇਗੇ।
ਕਿੰਨੂ ਦੇ ਵਪਾਰੀ ਨੇ।
ਠੀਕ ਹੈ, ਹੁਣ ਸਾਡੀ ਸਾਈਡ ਜੇ ਕਿੰਨੂ ਹੋਵੇ ਸਾਨੂੰ ਵਪਾਰੀ ਨਹੀਂ ਮਿਲੂਗਾ, ਸਾਨੂੰ ਕੋਈ ਆੜ੍ਹਤੀਆ ਬਾਜ਼ਾਰ 'ਚੋਂ ਲੱਭਣਾ ਪਊਗਾ।
ਹੂੰ ਹੂੰ ਜੀ।
ਹੁਣ ਜਿੱਦਾਂ ਇਹੀ ਡਰੈਗਨ ਸੀ, ਮੈਨੂੰ ਕਹਿੰਦੇ ਵੀ ਕਿੱਥੇ ਵੇਚਣਾ ਗਾ। ਹੁਣ ਮੈਂ ਸੁਨਾਮ ਮੰਡੀ ਆ, ਹੁਣ ਸੁਨਾਮ ਮੰਡੀ ਮੇਰਾ ਡਰੈਗਨ ਇੰਨਾ ਜਾਂਦਾ ਗਾ, ਉਹ ਪਹਿਲਾਂ ਦਿੱਲੀਓਂ ਮੰਗਵਾਉਂਦੇ ਸੀਗੇ, ਉਹ ਕਹਿੰਦੇ ਸਾਨੂੰ ਨੇੜੋਂ ਮਿਲਦਾ ਗਾ।
ਹੂੰ
ਜਦੋਂ ਆਪਾਂ ਉਹਦੇ ਬਾਰੇ ਸ ਜਾਣਾਂਗੇ, ਲਾਵਾਂਗੇ ਨਾ, ਵੇਚਣ ਵਾਲੀ ਚੀਜ਼ ਤਾਂ ਆਪਣੇ ਆਪ ਹੀ ਮੂਹਰੇ ਆਉਂਦੀ ਆ।
ਓਕੇ, ਤੇ ਜੇ ਆਪਾਂ ਵੈਰਾਈਟੀ ਦੀ ਗੱਲ ਕਰੀਏ ਚੰਦਨ ਦੀ, ਇਹ ਕਿਹੜੀ ਵੈਰਾਈਟੀ ਲੱਗੀ ਹੋਈ ਹੈਗੀ?
ਇਹ ਚਿੱਟਾ ਚੰਦਨ ਜੀ,
ਚਿੱਟਾ ਚੰਦਨ। ਕਿੰਨੇ ਪ੍ਰਕਾਰ ਦਾ ਜਿਹੜਾ ਚੰਦਨ ਹੁੰਦਾ ਹੈ ਆਮ?
ਦੋ ਹੀ ਨੇ, ਚਿੱਟਾ ਅਤੇ ਲਾਲ ਹੀ।
ਲਾਲ ਤੇ ਚਿੱਟਾ।
ਸਭ ਤੋਂ ਬੈਸਟ ਇੰਡੀਆ ਦਾ ਹੀ ਚੰਦਨ ਹੈ, ਇਹਨੂੰ ਇੰਡੀਅਨ ਸੈਂਡਲਵੁੱਡ ਵੀ ਕਹਿੰਦੇ ਨੇ ਜਾਂ ਸੈਂਟਲਮ ਐਲਬਮ, ਮੇਨ ਸਾਇੰਟੀਫਿਕ ਨੇਮ ਲਾ ਲਓ।
ਹੂੰ ਹੂੰ
ਉਸ ਤੋਂ ਬਾਅਦ ਆਸਟ੍ਰੇਲੀਆ ਦਾ ਚੰਦਨ ਆ ਜਾਂਦਾ ਜਿਹੜਾ ਪਰ ਸਾਈਡ ਜ਼ਿਆਦਾ ਲੱਗਦਾ ਗਾ।
ਓਕੇ
ਹਾਂ, ਉਹ ਵੀ ਪਰ ਜ਼ਿਆਦਾ ਉੱਥੇ ਇੰਡੀਅਨ ਸੈਂਡਲਵੁੱਡ ਲਾ ਰਹੇ ਨੇਗੇ, ਕਿਉਂਕਿ ਸਭ ਤੋਂ ਜ਼ਿਆਦਾ ਤੇਲ ਦੀ ਮਾਤਰਾ, ਚੰਗੀ ਕੁਆਲਿਟੀ ਇੰਡੀਅਨ ਸੈਂਡਲਵੁੱਡ ਦੀ ਨਿਕਲਦੀ ਹੈਗੀ ਚੰਦਨ ਦੀ। ਇਸ ਤੋਂ ਉੱਪਰ ਪੂਰੇ ਵਰਲਡ ਦੇ ਵਿੱਚ ਚੰਦਨ ਨਹੀਂ ਹੈਗਾ ਜਿਹੜਾ ਚੰਦਨ ਇੰਡੀਆ ਕੋਲ ਹੈਗਾ।
ਓਕੇ, ਤੇ ਇਸ ਦੇ ਵਿੱਚ ਇਸ ਤੋਂ ਬਾਅਦ ਇਹਦੇ ਚੋਂ ਤੇਲ ਨਿਕਲਦਾ ਤੇ ਇਹਦੀ ਲੱਕੜ ਵਿਕਦੀ ਆ ਆਮ
ਹਾਂਜੀ, ਇਹ ਕੋਸਮੈਟਿਕ 'ਚ ਜ਼ਿਆਦਾ ਯੂਜ਼ ਹੁੰਦਾ ਜੀ।
ਕਾਸਮੈਟਿਕ 'ਚ।
ਹਾਂਜੀ,
ਜੇਕਰ ਆਪਾਂ ਇਨਕਮ ਦੀ ਗੱਲ ਕਰੀਏ, ਇੱਕ ਬੂਟਾ ਆਪਣਾ ਚੰਦਨ ਦਾ ਕਿੰਨੀ ਕੁ ਇਨਕਮ ਆਪਾਂ ਨੂੰ ਦੇ ਸਕਦਾ ਹੈਗਾ ਪੰਦਰਾਂ ਸਾਲ ਬਾਅਦ?
ਲੱਖ ਰੁਪਏ ਦੇ ਅਰਾਊਂਡ ਜੀ। ਹਾਂਜੀ
ਲੱਖ ਰੁਪਏ ਦਾ ਇੱਕ ਬੂਟਾ, ਮਿਨੀਮਮ ਤੋਂ ਮਿਨੀਮਮ ਕਾਸਟ ਦੀ ਗੱਲ ਕਰਦੇ ਹਾਂ ਆਪਾਂ।
ਹਾਂਜੀ। ਮਿਨੀਮਮ ਤੁਸੀਂ ਇਹ ਲਾ ਲਓ ਵੀ ਬਾਰਾਂ ਤੋਂ ਪੰਦਰਾਂ ਸਾਲ ਦਾ ਬੂਟਾ ਮਿਨੀਮਮ ਤੁਸੀਂ ਮੰਨ ਲਓ ਆਪਣਾ ਸੱਤਰ ਹਜ਼ਾਰ ਘੱਟੋ ਘੱਟ ਹੀ।
ਘੱਟ ਤੋਂ ਘੱਟ ਸੱਤਰ ਅੱਸੀ ਹਜ਼ਾਰ ਦਾ ਜਿਹੜਾ ਇੱਕ ਬੂਟੇ ਨੇ ਜਾਣਾਗਾ, ਉਸ ਦੇ ਵਿੱਚ ਉਹਦਾ ਆਪਾਂ ਤਣਾ ਲਾ ਲਓ, ਉਸ ਦਾ ਤੇਲ ਨਿਕਲਣਾ ਜਾਂ ਕਾਸਮੈਟਿਕਸ ਦੇ ਵਿੱਚ ਜੋ ਵੀ ਜਾਣਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਅੱਛਾ ਚਲੋ, ਇੱਕ ਬੂਟਾ ਜੇਕਰ ਆਪਾਂ ਸੱਤਰ ਹਜ਼ਾਰ ਦਾ ਲਾਈਏ ਤਾਂ ਇੱਕ ਏਕੜ ਦੇ ਵਿੱਚ ਕਿੰਨੇ ਬੂਟੇ ਲੱਗਦੇ ਆ? ਇਹਦਾ ਡਿਸਟੈਂਸ ਸਵਾ ਦੋ ਸੌ ਬੂਟਾ, ਬਾਰਾਂ ਬਾਏ ਬਾਰਾਂ ਤੇ ਸਵਾ ਦੋ ਸੌ ਬੂਟਾ।
ਸਵਾ ਦੋ ਸੌ ਜੀ, ਬਾਰਾਂ ਬਾਈ ਬਾਰਾਂ 'ਤੇ ਜੀ
ਜੇਕਰ ਆਪਾਂ ਫਿਰ ਇਹ ਆਪਣਾ ਢਾਈ ਕਰੋੜ ਦਾ ਇੱਕ ਕਿੱਲੇ ਚੋਂ ਮਿਨੀਮਮ ਜੇਕਰ ਆਪਾਂ ਲਾਈਏ ਪੰਦਰਾਂ ਸਾਲਾਂ ਬਾਅਦ ਢਾਈ ਕਰੋੜ।
ਲਗਭਗ। ਹਾਂਜੀ, ਹਾਲੇ ਮੈਂ ਜਿੰਨੇ ਵੀ ਫਾਰਮਰ ਦੇਖੇ ਨੇ ਜੀ, ਕਹਿਣ ਨੂੰ ਹਰ ਕੋਈ ਕਹਿ ਦਿੰਦਾ, ਕਈ ਆਪਾਂ ਨੂੰ ਕਹਿੰਦੇ ਨੇ ਪੱਚੀ ਹਜ਼ਾਰ ਰੁਪਏ ਕਿੱਲੋ ਵਿਕਦਾ ਜੀ, ਉਸ ਹਿਸਾਬ ਨਾਲ ਤਾਂ ਬੂਟਾ ਹੀ ਪੰਜਾਹ ਲੱਖ ਦਾ ਬਣਦਾ ਗਾ ਜੀ।
ਹੂੰ ਹੂੰ
ਉਹ ਐਡੀ ਗੱਲ ਨਹੀਂ ਹੈਗੀ ਜੀ। ਜਿਹੜਾ ਇਹਦਾ ਰੇਟ ਹੈਗਾ, ਜਿਵੇਂ ਹਾਰਡਵੁੱਡ ਹੈਗੀ, ਪੰਦਰਾਂ ਸਾਲ ਦੇ ਬੂਟੇ 'ਚੋਂ ਪੰਦਰਾਂ ਸੋਲਾਂ ਕਿੱਲੋ ਨਿਕਲਦੀ ਆ, ਅਤੇ ਉਹਦਾ ਜਿਹੜਾ ਰੇਟ ਬਣਦਾ ਗਾ ਜੀ, ਉਹ ਆਪਣਾ ਸਾਰਾ ਛੇ ਤੋਂ ਬਾਰਾਂ ਹਜ਼ਾਰ ਰੁਪਏ ਕਿੱਲੋ ਬਣਦਾ।
ਹੂੰ ਹੂੰ
ਉਹ ਵੀ ਤਾਂ ਬਣਦਾ ਗਾ ਜੀ, ਉਹ ਜੇ ਇੱਕ ਪਰਸੈਂਟ ਨਿਕਲਦਾ ਤੇਲ ਛੇ ਹਜ਼ਾਰ, ਦੋ ਦਾ ਸੱਤ ਅੱਠ, ਇੱਦਾਂ ਇੱਦਾਂ ਨਿਕਲਦਾ ਵੀ ਐਵਰੇਜ ਆਪਾਂ ਨੂੰ ਅੱਠ ਸਾਢੇ ਅੱਠ ਹਜ਼ਾਰ ਰੁਪਏ ਕਿੱਲੋ ਵਿਕਦੀ ਹੀ ਵਿਕਦਾ ਜੀ।
ਓਕੇ। ਤੋਂ ਮਤਲਬ ਆਪਾਂ ਮਿਨੀਮਮ ਤੋਂ ਮਿਨੀਮਮ ਵੀ ਸੱਤਰ ਅੱਸੀ ਹਜ਼ਾਰ ਦਾ ਬੂਟਾ ਲਾਈਏ ਤਾਂ ਅੱਠ ਦੂਣੀ ਸੋਲਾਂ, ਡੇਢ ਕਰੋੜ ਤੋਂ ਦੋ ਕਰੋੜ ਰੁਪਏ ਤੱਕ ਦਾ ਜਿਹੜਾ ਚੰਦਨ ਹੈ, ਇੱਕ ਏਕੜ ਚੋਂ ਦੋ ਸੌ ਸਵਾ ਦੋ ਸੌ ਬੂਟਾ ਜਿਹੜਾ ਆਪਣਾ ਹੋ ਸਕਦਾ ਆਰਾਮ ਨਾਲ।
ਬਾਕੀ ਉਸ ਤੋਂ ਬਾਅਦ ਇਹ ਵੀ ਗੱਲ ਆ ਗਈ, ਜਿੰਨਾ ਇਹ ਪੰਦਰਾਂ ਸਾਲਾਂ 'ਚ ਬਣਦਾ ਹੈਗਾ, ਮੰਨ ਲਓ ਜੇ ਆਪਾਂ ਪੰਜ ਸਾਲ ਹੋਰ ਰੱਖ ਦਿਆਂਗੇ ਫਿਰ ਇਹਦੀ ਇਨਕਮ ਡਬਲ ਹੋ ਜੂ ਪੰਜ ਸਾਲਾਂ 'ਚ।
ਹੂੰ ਓਕੇ।
ਫਿਰ ਤਾਂ ਇਹ ਤੇਲ ਬਣਾਉਣ 'ਤੇ ਆ ਗਿਆ, ਫਿਰ ਤਾਂ ਬਹੁਤ ਫਾਸਟ ਬਣਦਾ ਗਾ।
ਇਹ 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 ਹੈ ਕਿ ਜੇਕਰ ਆਪਾਂ ਨੂੰ ਜ਼ਰੂਰਤ ਹੈ ਤਾਂ ਆਪਾਂ ਇਹਨੂੰ ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਵੀ ਵੇਚ ਸਕਦੇ ਹਾਂ, ਅਦਰਵਾਈਜ਼ ਇਹਨੂੰ ਵੀਹ ਪੱਚੀ ਸਾਲ ਤੱਕ ਵੀ ਲਿਆ ਸਕਦੇ
ਹਾਂਜੀ। ਮੇਰੇ ਕੋਲ ਉੱਧਰ ਦੀਆਂ ਬਹੁਤ ਖਬਰਾਂ ਨੇ ਹੈਗੀਆਂ, ਫੋਨ 'ਚ ਨੇ ਹੈਗੀਆਂ ਨਿਊਜ਼ ਪੇਪਰ ਦੀਆਂ। ਪਝੱਤਰ ਪਝੱਤਰ ਲੱਖ ਦੇ ਬੂਟੇ ਵਿਕੇ ਹੋਏ ਨੇਗੇ, ਪਰ ਉਹ ਐਂ ਗਾ ਵੀ ਸੱਠ ਸੱਠ ਸਾਲ ਦੇ ਸੀਗੇ।
ਹਾਂ ਜੀ। ਕਾਫੀ ਵੱਡੇ ਵੱਡੇ ਬੂਟੇ। ਹਾਂ, ਮਤਲਬ ਕਿ ਆਪਾਂ ਇਹਨੂੰ ਵੀਹ ਪੱਚੀ ਸਾਲ ਤੱਕ ਵੀ ਲਿਆ ਸਕਦੇ ਹਾਂ।
ਹਾਂ ਫਿਰ। ਹਾਂਜੀ, ਏਜ 'ਤੇ ਡਿਪੈਂਡ ਹੋਵੇ।
ਉਹ ਮੈਂ ਫਿਰ ਇਹ ਉਹ ਹੋ ਸਕਦਾ ਕਿ ਜੇਕਰ ਆਪਾਂ ਬੂਟਾ ਲਾਈਏ ਤਾਂ ਇਸ ਦੀ ਜਿਹੜੀ ਇਨਕਮ ਆਪਣੀ ਔਲਾਦ ਜਿਹੜੀ ਉਹ ਚੰਗੇ ਤਰੀਕੇ ਨਾਲ ਲੈ ਸਕਦੀ।
ਨਹੀਂ, ਇਹਦੇ ਵਿੱਚ ਇਹ ਆ ਨਾ, ਜਿਵੇਂ ਉੱਧਰਲੇ ਨੇਗੇ, ਇੱਕ ਪੀੜ੍ਹੀ ਨੂੰ ਸ਼ੁਰੂ ਕਰਨਾ ਪਊਗਾ ਜੀ।
ਹੂੰ
ਇੱਕ ਨੇ ਲਾ ਲਿਆ, ਮੰਨ ਲਓ ਵੀ ਹੁਣ ਕਿਸੇ ਨੇ ਸ਼ੁਰੂ ਕੀਤਾ, ਜਿਵੇਂ ਉਹਨਾਂ ਦਾ ਇੱਕ ਪੀੜ੍ਹੀ ਵੱਢਦੀ ਆ ਨਾਲੇ ਲਾਉਂਦੀ ਆ, ਅਗਲੀ ਫੇਰ ਵੱਢ ਲੈਂਦੀ ਆ, ਲਾਉਂਦੀ ਆ, ਫਿਰ ਉਹ ਉਹਨਾਂ ਦਾ ਉੱਦਾਂ ਚੇਨ ਬਣੀ ਹੋਈ ਹੈਗੀ।
ਹੂੰ ਚੇਨ ਸਿਸਟਮ ਬਣਿਆ ਹੋਇਆ ਉਹਨਾਂ ਦਾ।
ਹਾਂ।
ਠੀਕ ਹੈ। ਹੋਰ ਚੰਦਨ ਬਾਰੇ ਕੋਈ ਖਾਸ ਗੱਲ ਜਿਹੜੀ? ਇੱਕ ਚੰਦਨ ਦਾ ਇੱਕ ਹੋਰ ਬੜੀ ਗੱਲ ਕਹਿੰਦੇ ਚੰਦਨ ਤੇ ਸੱਪ ਰਹਿੰਦੇ ਨੇ।
ਸੱਪ ਜੀ? ਨਹੀਂ ਨਹੀਂ, ਉਹ ਸੱਪ ਵਾਲੀ ਤਾਂ ਨਾ ਜੀ ਇੱਕ ਊਂ ਗੱਲ ਬਣਾਈ ਹੋਈ ਹੈ ਵੀ ਕੋਈ ਨਾ ਆਵੇ ਜੀ, ਡਰ ਬਿਠਾਇਆ ਹੋਇਆ।
ਹੂੰ
ਜੇ ਹੁਣ ਸਫਾਈ ਨਹੀਂ ਹੋਊਗੀ, ਜਿਵੇਂ ਸਾਡੇ ਜਮਾਂ ਸਫਾਈ ਹੈ, ਤੁਸੀਂ ਕਿਵੇਂ ਮਰਜ਼ੀ ਗੇੜਾ ਦੇ ਦਿਓ, ਤੁਹਾਨੂੰ ਕੁਛ ਨਹੀਂ ਮਿਲੂਗਾ ਪੰਛੀਆਂ ਤੋਂ ਬਗੈਰ ਹੀ।
ਹੂੰ
ਐਨ ਤੁਹਾਨੂੰ ਇਹੋ ਜਿਹੇ ਪੰਛੀਆਂ ਚਿੜੀਆਂ ਉਹ ਮਿਲਣਗੇ ਜਿਹੜੇ ਤੁਸੀਂ ਆਮ ਲੋਕਲ ਨਹੀਂ ਦੇਖਦੇ ਹੋਵੋਗੇ ਜੀ।
ਓਕੇ। ਤੇ ਜਿਹੜਾ ਇਹਦੇ ਨਾਲ ਜਿਹੜਾ ਕਰ ਆਪਾਂ ਗੱਲ ਕਰੀਏ ਸਰੂ ਦਾ ਬੂਟਾ ਜਿਹੜਾ ਨਾਲ ਲੱਗਿਆ ਹੋਇਆ, ਉਹ ਵੀ ਕੋਈ ਇਨਕਮ ਦਿੰਦਾ ਹੋਊਗਾ?
ਹਾਂਜੀ।
ਉਹ ਉਹ ਵੀ ਸੇਲ ਹੁੰਦਾ
ਨਹੀਂ, ਉਹਦੀ ਨਾ ਕਟਿੰਗ ਵੀ ਥੋੜ੍ਹੀ ਜ਼ਿਆਦਾ ਹੋ ਜਾਂਦੀ ਆ। ਉਹ ਤਾਂ ਤੁਸੀਂ ਮੰਨ ਲਓ ਵੀ ਦੋ ਕੁ ਹਜ਼ਾਰ ਦੇ ਅਰਾਊਂਡ ਬੂਟਾ ਹੈਗਾ, ਇਸ ਤੋਂ ਜ਼ਿਆਦਾ ਇਨਕਮ ਨਹੀਂ ਹੋਣੀ ਆਪਾਂ ਨੂੰ ਐਟ ਏ ਟਾਈਮ ਜੀ।
ਸਰੂ ਸਰੂ ਦੇ ਬੂਟੇ ਦੀ ਜਦੋਂ ਆਪਾਂ ਨਾਲ ਉਹਦੇ ਵੱਢ ਕੇ ਵੇਚੇ,
ਹਾਂਜੀ। ਫਿਰ ਇਹ ਵੀ ਮੰਨ ਲਓ ਵੀ ਦੋ ਸੌ ਬੂਟਾ ਹੋ ਗਿਆ ਜੀ, ਉਹ ਵੀ ਚਾਰ ਲੱਖ ਦਾ ਹੋ ਗਿਆ ਨਾ।
ਉਹ ਵੀ ਨਾਲ ਹੀ ਜਾਊਗਾ ਉਸ ਦੇ ਉਸ ਦੇ ਨਾਲ ਹੀ ਜਦੋਂ ਆਪਾਂ ਚੰਦਨ ਨੂੰ ਕਟਾਈ ਕਟਾਈ ਕਰਾਂਗੇ ਚੰਦਨ ਦੀ, ਉਦੋਂ ਹੀ ਕੱਟਣਾ ਪੈਣਾ।
ਹਾਂ, ਦੋ ਦੋਨੋਂ ਇਕੱਠੇ ਹੀ ਵੱਟੇ ਜਾਣਗੇ ਜੀ। ਇਹ ਨਹੀਂ ਹੈਗਾ ਵੀ ਆਪਾਂ ਵੀ ਸਰੂ ਪਹਿਲਾਂ ਵੱਢ ਦਾਂਗੇ, ਚੰਦਨ ਰੱਖ ਲਈਏ ਵੱਡਾ ਹੋ ਗਿਆ, ਨਾ।
ਓਕੇ। ਹੂੰ ਦੋਨੋਂ ਬੂਟੇ ਇਕੱਠੇ,
ਚਾਹੇ ਵੀਹ ਸਾਲ ਰਹੇ, ਚਾਹੇ ਦਸ ਸਾਲ, ਚਾਹੇ ਪੰਜਾਹ ਸਾਲ ਜੀ।
ਦੋਨੋਂ ਬੂਟੇ ਇਕੱਠੇ ਹੀ ਜਾਣਗੇ, ਇਕੱਠੇ ਹੀ ਵੱਟਣੇ ਪੈਣਗੇ।
ਹਾਂਜੀ ਹਾਂਜੀ ਹਾਂਜੀ।
ਓਕੇ। ਸੋ ਇਹ ਸੀ chandan di kheti. ਇਸ ਦੇ ਬਾਰੇ ਤੁਹਾਨੂੰ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਹੋਰ ਕਿਸੇ ਵੀਰ ਨੇ ਇਸ ਬਾਰੇ ਜਾਣਕਾਰੀ ਲੈਣੀ ਹੈ ਤਾਂ ਬਾਈ ਅਮਨਦੀਪ ਸਿੰਘ ਨਾਲ ਕੰਟੈਕਟ ਕਰ ਸਕਦੇ ਹਨ। ਧੰਨਵਾਦ, ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ।